ਸਰੀਰ ਦੇ ਲਈ ਕਿਹੜਾ ਦੁੱਧ ਸਭ ਤੋਂ ਵਧੀਆ ਹੈ, ਗਾਂ ਦਾ ਜਾਂ ਫਿਰ ਮੱਝ ਦਾ? ਇਹ ਸਿਹਤ ਮਾਹਿਰਾਂ ਦੇ ਵੱਲੋਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਦੇ ਵੱਲੋਂ ਕੀ ਕਿਹਾ ਜਾਂਦਾ, ਉਹਨਾਂ ਦੀ ਰਾਏ ਕੀ ਹੈਗੀ ਹੈ, ਕਿਉਂਕਿ ਅਕਸਰ ਘਰਾਂ ਦੇ ਵਿੱਚ ਦੁੱਧ ਹਮੇਸ਼ਾ ਗਾਏ ਦਾ ਪੀਤਾ ਜਾਂਦਾ ਹੈ। ਕਿਹਾ ਜਾਂਦਾ ਗਾਏ ਦਾ ਦੁੱਧ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ ਤੇ ਬੱਚੇ ਦੇ ਲਈ ਵੀ ਸਭ ਤੋਂ ਪੌਸ਼ਟਿਕ ਹੁੰਦਾ ਹੈ। ਪਰ ਸਿਹਤ ਲਈ ਕਿਹੜਾ ਸਭ ਤੋਂ ਫਾਇਦੇਮੰਦ ਹੁੰਦਾ ਹੈ, ਆਓ ਜਾਣਦੇ ਹਾਂ। ਦਰਅਸਲ ਲੋਕਾਂ ਨੂੰ ਦੱਸ ਦਈਏ ਕਿ ਭਾਰਤੀ ਘਰਾਂ ਦੇ ਵਿੱਚ ਸਭ ਤੋਂ ਵੱਧ ਗਾਂ ਅਤੇ ਮੱਝ ਦਾ ਦੁੱਧ ਪੀਤਾ ਜਾਂਦਾ ਹੈ। ਤਾਂ ਦੋਵਾਂ ਦੇ ਦੁੱਧ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਅਤੇ ਵਿਟਾਮਿਨ B12 ਪਾਏ ਜਾਂਦੇ ਨੇ। ਦੁੱਧ ਦੇ ਵਿੱਚ ਦੱਸ ਦਈਏ ਕਿ ਫਾਸਫੋਰਸ ਵਰਗੇ ਖਣਿਜ ਤੱਤ ਵੀ ਹੁੰਦੇ ਨੇ। ਦੁੱਧ ਨੂੰ ਅਜਿਹਾ ਭੋਜਨ ਮੰਨਿਆ ਜਾਂਦਾ ਹੈ ਜੋ ਕਿ ਸਾਡੇ ਸਰੀਰ ਨੂੰ ਪੂਰਾ ਪੋਸ਼ਣ ਦੇ ਸਕਦਾ ਹੈ। ਭਾਰਤੀ ਘਰਾਂ ਦੇ ਵਿੱਚ ਸਭ ਤੋਂ ਵੱਧ ਗਾਂ ਅਤੇ ਮੱਝ ਦਾ ਦੁੱਧ ਪੀਤਾ ਜਾਂਦਾ ਹੈ। ਦੋਵਾਂ ਦੇ ਦੁੱਧ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ ਅਤੇ ਵਿਟਾਮਿਨ B12 ਪਾਏ ਜਾਂਦੇ ਨੇ। ਦੁੱਧ ਦੇ ਵਿੱਚ ਫਾਸਫੋਰਸ ਵਰਗੇ ਖਣਿਜ ਤੱਤ ਵੀ ਹੁੰਦੇ ਨੇ। ਹਾਲਾਂਕਿ ਕੁਝ ਲੋਕਾਂ ਨੂੰ ਗੈਸਟ੍ਰਿਕ ਸਮੱਸਿਆ ਕਾਰਨ ਦੁੱਧ ਨਹੀਂ ਪਚਦਾ ਅਤੇ ਕੁਝ ਲੋਕ ਦੱਸਦੇ ਕਿ ਲੈਕਟੋਜ਼ ਇੰਟੋਲਰੈਂਸ ਦੇ ਸ਼ਿਕਾਰ ਹੁੰਦੇ ਨੇ। ਇਸ ਲਈ ਗਾਂ ਅਤੇ ਮੱਝ ਦੇ ਦੁੱਧ ਵਿੱਚੋਂ ਕਿਹੜਾ ਸਾਡੇ ਲਈ ਸਭ ਤੋਂ ਫਾਇਦੇਮੰਦ ਹੁੰਦਾ ਹੈ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। ਦੋਵੇਂ ਹੀ ਪੋਸ਼ਕ ਨੇ, ਇਸ ਲਈ ਚੋਣ ਕਰਨਾ ਬਹੁਤ ਮੁਸ਼ਕਿਲ ਹੈ। ਤਾਂ ਅਸਲ ਦੇ ਵਿੱਚ ਕਿਹੜਾ ਦੁੱਧ ਕਿਸ ਲਈ ਲਾਭਦਾਇਕ ਹੁੰਦਾ ਹੈ, ਇਹ ਇਨਸਾਨ ਦੀ ਸਿਹਤ ਤੇ ਸਰੀਰ ਦੀ ਲੋੜ ਦੇ ਉੱਤੇ ਨਿਰਭਰ ਕਰਦਾ ਹੈ। ਉਦਾਹਰਨ ਦੇ ਲਈ ਕੈਲਸ਼ੀਅਮ ਦੋਵਾਂ ਦੇ ਦੁੱਧ ਦੇ ਵਿੱਚ ਹੁੰਦਾ ਹੈਗਾ, ਪਰ ਮੱਝ ਦੇ ਦੁੱਧ ਦੇ ਵਿੱਚ ਵੱਧ ਮਿਲਦਾ ਹੈ। ਇਸ ਲਈ ਕਿਹੜਾ ਦੁੱਧ ਪੀਣਾ ਚਾਹੀਦਾ ਹੈਗਾ, ਇਹ ਸਰੀਰ ਦੇ ਲਈ ਜ਼ਰੂਰਤ ਦੇ ਅਨੁਸਾਰ ਤੈਅ ਕੀਤਾ ਜਾਂਦਾ ਹੈ। ਮੱਝ ਦਾ ਦੁੱਧ ਗਾੜ੍ਹਾ ਹੁੰਦਾ ਹੈ, ਇਸ ਲਈ ਇਸ ਦੇ ਵਿੱਚ ਕੈਲਸ਼ੀਅਮ ਵੀ ਵੱਧ ਮਿਲਦਾ ਹੈ। ਇਹਨਾਂ ਨੂੰ ਹੱਡੀਆਂ ਦੇ ਨਾਲ ਸੰਬੰਧਿਤ ਬਿਮਾਰੀ ਅਤੇ ਦੰਦ ਕਮਜ਼ੋਰ ਜਾਂ ਫਿਰ ਕੈਲਸ਼ੀਅਮ ਦੀ ਘਾਟ, ਉਹਨਾਂ ਦੇ ਲਈ ਮੱਝ ਦਾ ਦੁੱਧ ਪੀਣਾ ਫਾਇਦੇਮੰਦ ਹੈ। ਪਰ ਧਿਆਨ ਰੱਖੋ, ਕੈਲਸ਼ੀਅਮ ਦੀ ਬਹੁਤ ਵੱਧ ਮਾਤਰਾ ਦੇ ਨਾਲ ਕਿਡਨੀ ਦੇ ਵਿੱਚ ਪੱਥਰੀ ਬਣ ਸਕਦੀ ਹੈ। ਇਸ ਕਰਕੇ ਕਿਡਨੀ ਦੇ ਮਰੀਜ਼ਾਂ ਨੂੰ ਜਾਂ ਇਹਨਾਂ ਦੇ ਸਰੀਰ ਦੀ ਜਾਂ ਕਿ ਦੱਸ ਦੇ ਕਿ ਜਿਨ੍ਹਾਂ ਦੇ ਸਰੀਰ ਦੇ ਵਿੱਚ ਪਹਿਲਾਂ ਹੀ ਕੈਲਸ਼ੀਅਮ ਪੂਰਾ ਹੈ, ਉਹਨਾਂ ਨੂੰ ਮੱਝ ਦਾ ਦੁੱਧ ਘੱਟ ਪੀਣਾ ਚਾਹੀਦਾ ਹੈਗਾ, ਗਾਂ ਦੁੱਧ ਪੀਣਾ ਚਾਹੀਦਾ ਹੈ। ਪਾਚਨ ਦੇ ਨਜ਼ਰੀਏ ਦੇ ਨਾਲ ਦੇਖਿਆ ਜਾਵੇ ਤਾਂ ਹਜ਼ਮ ਸਹੀ ਰੱਖਣ ਦੇ ਲਈ ਜੋ ਕਿ ਗਾਂ ਦਾ ਦੁੱਧ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਗਾਂ ਦਾ ਦੁੱਧ ਹਲਕਾ ਹੁੰਦਾ ਹੈ ਅਤੇ ਆਸਾਨੀ ਦੇ ਨਾਲ ਪਚ ਜਾਂਦਾ ਹੈ। ਇਸ ਦੇ ਨਾਲ ਹੀ ਗਾਂ ਦੇ ਦੁੱਧ ਦੇ ਵਿੱਚ ਸਾਰੇ ਜ਼ਰੂਰੀ ਪੋਸ਼ਕ ਤੱਤ ਹੁੰਦੇ ਨੇ ਜੋ ਸਰੀਰ ਦੇ ਲਈ ਲਾਜ਼ਮੀ ਨੇ। ਗਾਂ ਦਾ ਦੁੱਧ ਹਲਕਾ ਹੋਣ ਕਰਕੇ ਦੱਸਦੇ ਕਿ ਛੋਟਿਆਂ ਬੱਚਿਆਂ ਨੂੰ ਵੀ ਇਹੀ ਪਿਲਾਇਆ ਜਾਂਦਾ ਹੈ। ਇਹਨਾਂ ਨੂੰ ਗੈਸਟ੍ਰਿਕ ਸਮੱਸਿਆ ਜਾਂ ਫਿਰ ਐਸਿਡਿਟੀ ਦੀ ਦਿੱਕਤ ਹੈ ਤਾਂ ਉਹਨਾਂ ਨੂੰ ਮੱਝ ਦਾ ਦੁੱਧ ਘੱਟ ਪੀਣਾ ਚਾਹੀਦਾ ਹੈ। ਜੇ ਕਿਸੇ ਦੇ ਸਰੀਰ ਦੇ ਵਿੱਚ ਵਿਟਾਮਿਨ ਡੀ ਦੀ ਘਾਟ ਹੈ ਤਾਂ ਉਹਨਾਂ ਦੇ ਲਈ ਗਾਂ ਦਾ ਦੁੱਧ ਸਭ ਤੋਂ ਠੀਕ ਤੇ ਵਧੀਆ ਵਿਕਲਪ ਮੰਨਿਆ ਜਾਂਦਾ ਹੈ, ਕਿਉਂਕਿ ਇਹ ਦੁੱਧ ਹਲਕਾ ਹੁੰਦਾ ਹੈ ਅਤੇ ਜਲਦੀ ਜੋ ਕਿ ਅਬਜ਼ਰਵ ਹੋ ਜਾਂਦਾ ਹੈ। ਤਾਂ ਵਿਟਾਮਿਨ ਡੀ ਦੇ ਸਪਲੀਮੈਂਟ ਲੈਣ ਵਾਲੇ ਲੋਕਾਂ ਨੂੰ ਵੀ ਆਪਣੀ ਡਾਈਟ ਦੇ ਵਿੱਚ ਗਾਂ ਦਾ ਦੁੱਧ ਸ਼ਾਮਿਲ ਕਰਨਾ ਚਾਹੀਦਾ ਹੈ। ਬਜ਼ੁਰਗਾਂ ਦੇ ਲਈ, ਖਾਸ ਕਰਕੇ ਬਜ਼ੁਰਗਾਂ ਤੇ ਨਵਜਾਤ ਤੇ ਛੋਟੇ ਬੱਚਿਆਂ ਨੂੰ ਗਾਂ ਦਾ ਦੁੱਧ ਪੀਣ ਦੀ ਸਲਾਹ ਦਿੱਤੀ ਜਾਂਦੀ ਹੈ, ਕਿਉਂਕਿ ਇਹ ਹੌਲੀ-ਹੌਲੀ ਪਚਦਾ ਹੈ। ਜੇ ਕਿਸੇ ਨੂੰ ਕੋਈ ਬਿਮਾਰੀ ਹੈ ਜਾਂ ਫਿਰ ਦਵਾਈ ਲੈ ਰਿਹਾ ਹੈ ਤਾਂ ਉਹ ਆਪਣੇ ਡਾਕਟਰ ਦੀ ਸਲਾਹ ਦੇ ਅਨੁਸਾਰ ਹੀ ਦੁੱਧ ਦਾ ਸੇਵਨ ਕਰਨ।